ਨੋ ਰੋ ਦੇ ਜਿਹੜੀ ਚਪੇੜ ਵਜੀ ਆ ਇਹ ਕਿਉਂ ਵਜੀ ਇਹਦਾ ਕਾਰਨ ਕੀ ਹੈ ਇਹ ਇੱਕ ਔਰਤ ਹੋਣ ਦੇ ਨਾਤੇ ਜੋ ਕੁਝ ਇਹ ਕਿਸਾਨੀ ਸੰਘਰਸ਼ ਦੇ ਖਿਲਾਫ ਸਾਡੀਆਂ ਬਜ਼ੁਰਗ ਔਰਤਾਂ ਨੂੰ ਇਹ ਕਹਿੰਦੀ ਸੀ ਕਿਰਾਏ ਤੇ ਲੈਂਦੀਆਂ ਨੇ ਇਹ 100-100 ਰੁਪਏ ਦਿਹਾੜੀ ਤੇ ਲੈਂਦੀਆਂ ਨੇ ਇਹ ਕੀ ਕੁਝ ਬੋਲਦੀ ਰਹੀ ਆ ਇਹ ਕਿਸਾਨਾਂ ਨੂੰ ਕੀ ਕੁਝ ਬੋਲਦੀ ਰਹੀ ਆ ਇਹਨੇ ਕਿਹੜਾ ਰਵੇ ਕਿਸਾਨ ਜਿਹੜਾ ਉਹ ਅੰਨਦਾਤਾ ਕਿਹਾ ਜਾਂਦਾ ਹੈ ਕਿਸਾਨ ਨੂੰ ਦੇਸ਼ ਦੀ ਰੀੜ ਦੀ ਹੱਡੀ ਮੰਨਿਆ ਜਾਂਦਾ ਹੈ ਤੇ ਕਿਸਾਨ ਆਪਣੀਆਂ ਹੱਕੀ ਮੰਗਾਂ ਵਾਸਤੇ ਜਦੋਂ ਗਿਆ ਸੀ ਤੇ ਉਹਨਾਂ ਦੀ ਆਵਾਜ਼ ਬੰਡ ਦੀ بجائے ਇਹਦਾ ਫਰਜ ਇਹ ਬਣਦਾ ਸੀ ਕਿ ਇਹ ਕਿਸਾਨਾਂ ਦੀ ਗੱਲ ਕਰਦੀ ਤੇ ਕਿਸਾਨਾਂ ਦੀ ਗੱਲ ਕਰਨ ਦੀ بجائے ਇਹ ਸਾਡੇ ਖਰਾਬ ਬੋਲਦੀ ਰਹੀ ਆ ਔਰ ਸਾਡੇ ਜਿਹੜੇ ਨੌਜਵਾਨ 750 ਕਿਸਾਨ ਸਾਡਾ ਉਦੋਂ ਚੀਜ਼ ਹੋ ਗਿਆ ਜਿਹੜੇ ਲਖੀਨਪੁਰ ਖੀਰੀ ਵਾਲੇ ਉਹਨਾਂ ਦਾ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਜਿੱਥੇ ਚਾਰ ਕਿਸਾਨ ਜਿਹੜੇ ਸੀ ਉਹ ਗੱਡੀਆਂ ਤਲੇ ਦੜੜ ਕੇ ਮਾਰੇ ਗਏ ਉੱਥੇ ਨਾਲ ਇੱਕ ਪੱਤਰਕਾਰ ਜਿਹੜਾ ਸੀ ਉਹ ਵੀ ਸ਼ਹੀਦ ਕੀਤਾ ਗਿਆ ਸਾਡੇ ਕਿਸਾਨ ਸ਼ਹੀਦ ਕੀਤੇ ਗਏ ਇਹ ਜਿਹੜਾ ਸਭ ਕੁਝ ਹੋਇਆ ਇਸ ਔਰਤ ਨੇ ਕਦੇ ਇਹ ਦੱਸੋ ਵੀ ਜੇ ਸਾਡੇ ਅੱਖ ਜ ਨਹੀਂ ਤੇ ਜਿਹੜੀਆਂ ਔਰਤ ਪਹਿਲਵਾਨ ਸਨ ਜਿਨ੍ਹਾਂ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ ਸੀ ਕਿਤੇ ਉਹਨਾਂ ਦੇ ਅੱਖ ਚ ਵੀ ਕਿਤੇ ਬੋਲੀ ਸੀ ਇਹ ਅੱਜ ਤੱਕ ਉਸ ਪਾਰਟੀ ਦੇ ਨਾਲ ਰਹਿ ਕੇ ਜਿਨ੍ਹਾਂ ਨੇ ਮਲਕੇ ਘਟ ਗਿੰਤਿਆਂ ਦੇ ਉੱਤੇ ਹਮਲੇ ਕਿਸਾਨਾਂ ਦੇ ਉੱਤੇ ਹਮਲੇ ਆਮ ਮਜ਼ਦੂਰਾਂ ਤੇ ਹਮਲੇ ਨਾਲ ਚੱਲ ਕੇ ਤੇ ਇਹ ਔਰਤਾਂ ਖਲਾਫ ਬੋਲੇ ਤੇ ਇਹਨਾਂ ਜਦੋਂ ਰੌਲਾ ਪਾਉਂਦੀ ਸੀ ਤੇ ਜਿਹੜੀ ਫਿਰ ਸਾਡੀ ਆਓ ਚੰਡੀਗੜ੍ਹ 에어ਪੋਰਟ ਅੱਡੇ ਦੇ ਉੱਤੇ ਚੰਡੀਗੜ੍ਹ ਦੇ ਉੱਤੇ ਜਿਹੜੀ ਸਾਡੀ ਸ਼ੇਰਨੀ ਧੀ ਨੇ ਥੱਪੜ ਮਾਰਿਆ ਕੋਈ ਮਾਰਾ ਨਹੀਂ ਕੀਤਾ ਚੰਗਾ ਕੀਤਾ ਯਾਰ ਬੜਾ ਬੱਚਾ ਨੌਜਵਾਨ ਸ਼ੀਰ ਕੀਤਾ ਸ਼ੁਭ ਕਰਨ ਉਹ ਤੁਹਾਡਾ ਹੱਤਵੱਦ ਨਹੀਂ ਤੁਸੀਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਦਿੱਲੀ ਅਸੀਂ ਜਾ ਨਹੀਂ ਸਕਦੇ ਜੇ ਅਸੀਂ ਦਿੱਲੀ ਜਾਣੇ ਆ ਅੱਤਵਾਦੀਆਂ ਆਪਣੇ ਹੱਕਾਂ ਦੀ ਗੱਲ ਕਰਦੇ ਆ ਅੱਤਵਾਦੀਆਂ ਸ਼ੁੱਭ ਕਰਨੇ ਕੀ ਕੀਤਾ ਸੀ ਕਿਹੜੇ ਤਿਹਾਰਸੇ ਉਹਦੇ ਕੋਲੇ ਇਹ ਕਹਿੰਦੇ ਸੀ ਇਹ ਤਿਹਾਰ ਬੰਦ ਹੋ ਕੇ ਆ ਗਿਆ ਇਹਨਾਂ ਨੇ ਦਿੱਲੀ ਜਾ ਕੇ ਨੁਕਸਾਨ ਕਰ ਦੇਣਾ ਇਹਨਾਂ ਨੇ ਪਤਾ ਨਹੀਂ ਕੀ ਕਰ ਦੇਣਾ ਅੱਜ ਤੱਕ ਸਾਡੇ ਕਿਸਾਨਾਂ ਨੇ 5 ਮਹੀਨੇ ਚੱਲੇ ਨੇ ਮੋਰਚਾ ਚੱਲਦੇ ਨੂੰ ਕਿਸੇ ਇੱਕ ਨੂੰ ਫੁਰਦੀ ਮਾਰਿਆ 13 ਮਹੀਨੇ ਪਹਿਲਾਂ ਦਿੱਲੀ ਤੇ ਰਹਿ ਕਿਸੇ ਨੂੰ ਕੰਕਰ ਨਹੀਂ ਮਾਰੇ ਤੁਹਾਨੂੰ ਪਤਾ ਹੋਵੇਗਾ ਜਦੋਂ ਅਸੀਂ ਦਿੱਲੀ ਤੋਂ ਵਾਪਸ ਆਏ ਤੇ ਉਥੋਂ ਦੀਆਂ ਜਿਹੜੀਆਂ ਲੜਕੀਆਂ ਸੀ ਉਹ ਸਾਡੇ ਗਲਗਲ ਗੱਲ ਲੱਗ ਲੱਕੇ ਰੋਈਆਂ ਭਈ ਅੰਕਲ ਜੀ ਅਸੀਂ ਭੁੱਲ ਨਹੀਂ ਸਕਦੇ ਤੁਹਾਡੇ ਪਿਆਰ ਨੂੰ ਕਿਸ ਤਰ੍ਹਾਂ ਸਾਨੂੰ ਉੱਥੇ ਲੋਕਾਂ ਨੇ ਪਿਆਰ ਦਿੱਤਾ ਅਸੀਂ ਉਹ ਲੋਕ ਜਿਹੜੇ ਪਿਆਰ ਕਰਨ ਵਾਲੇ ਤੇ ਸਾਨੂੰ ਇਹ ਸਾਨੂੰ ਗੋਲੀਆਂ ਚਲਾਉਣ ਸਾਡੇ ਤੇ ਸਾਨੂੰ ਛੇਕ ਕਰਨ ਔਰ ਸਾਨੂੰ ਇਹ ਆਤਵਾਦੀ ਅਤੰਕਵਾਦੀ ਦੇਸ਼ਦ్రోਹੀ ਕਹਿਣ ਤੇ ਜੇ ਇਹ ਸਾਡੇ ਤੇ ਇਸ ਤਰ੍ਹਾਂ ਦੇ ਲਮਜਵਰਤਨਗੇ ਤੇ ਜਿਹੜੀਆਂ ਸਾਡੇ ਘਰਾਂ 'ਚ ਸਾਡੀਆਂ ਜਮੀਆਂ ਹੋਈਆਂ ਧੀਆਂ ਨੇ ਕੀ ਉਹਨਾਂ 'ਚ ਅਣਖ ਨਹੀਂ ਹੈਗੀ ਜੇ ਇਹ ਭਾਜਪਾ ਦੇ ਕਹਿ ਦਿੱਤੇ ਇਸ ਤਰ੍ਹਾਂ ਕਰ ਸਕਦੀ ਆ ਉਹਨਾਂ ਦੇ ਸਾਰਿਆਂ ਤੇ ਚੱਲਦੀ ਹੋਈ ਜੇ ਇਹ ਤਰ੍ਹਾਂ ਕਰ ਸਕਦੀ ਆ ਤੇ ਸਾਡੇ ਘਰਾਂ 'ਚ ਵੀ ਜੜੀਆਂ ਜਮੀਆਂ ਸਾਡੀਆਂ ਧੀਆਂ ਪਣਾ ਨੇ ਉਹਨਾਂ ਦੇ ਵਿੱਚ ਵੀ ਅੜਖ ਹੈ ਗਈ ਆ ਉਹ ਵੀ ਫਿਰ ਇਸ ਚੀਜ਼ ਦਾ ਬਦਲਾ ਜੜੀਆਂ ਉਹ ਲੈ ਸਕਦੀ ਆ ਕਈ ਕਹ ਰਹੇ ਨੇ ਇਹ ਵਧੀਆ ਹੋਇਆ ਜਿਹੜਾ ਚ ਟੇੜ ਮੱਜੀ ਆ ਤੇ ਬਹੁਤ ਸਾਰੇ ਉਹਦੇ ਟੋਪ ਦੇ ਟੇੜ ਨਹੀਂ ਸੀ ਮੱਜੀ ਜੀ ਤੇ ਚਾਹੀ ਹੋਰ ਮਾਰੇ ਦਾਬ ਜੀ ਬੋਲੇ ਨੇ ਕਿਵੇਂ ਦੇ ਔਰਤ ਦੇ ਚਪੇੜ ਕਿਸੇ ਮਰਦ ਨੇ ਨਹੀਂ ਮਾਰੀ ਔਰਤ ਦੇ ਚਪੇੜ ਔਰਤ ਨੇ ਹੀ ਮਾਰੀ ਆ ਤੇ ਜੇ ਔਰਤ ਨੇ ਜਿਹੜੀ ਔਰਤ ਇਹ ਔਰਤ ਕਿਉਂ ਬੋਲਦੀ ਰਹੀ ਹੈ ਨਾ ਜੇ ਇਹ ਔਰਤ ਇਸ ਤਰ੍ਹਾਂ ਬੋਲ ਸਕਦੀ ਆ ਇਹਨਾ ਮਾੜਾ ਬੋਲ ਸਕਦੀ ਆ ਕਿਸਾਨਾਂ ਦੇ ਪ੍ਰਤੀ ਸਾਡੀਆਂ ਔਰਤਾਂ ਦੇ ਪ੍ਰਤੀ ਸਾਡੀਆਂ ਧੀਆਂ ਪਾਣੇ ਦੇ ਪ੍ਰਤੀ ਇਹ ਬੋਲ ਸਕਦੀ ਆ ਜੇ ਇਹਨਾਂ ਦੀ ਪਾਰਟੀ ਸਾਡੇ ਨੌਜਵਾਨ ਬੱਚਿਆਂ ਨੂੰ ਗੋਲੀਆਂ ਮਾਰ ਕੇ ਛਣ ਨਿਸ਼ਾਨੀ ਕਰ ਸਕਦੀ ਆ ਗੋਲੀਆਂ ਜਪਾ ਕੇ ਉਹਨਾਂ ਨੂੰ ਭੰਨ ਉਹਨਾਂ ਦੀ ਹੱਡੀਆਂ ਕੋਲ ਭੰਨ ਦਿੰਦੇ ਆ ਤੇ ਫਿਰ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਜੇ ਉਹ ਤੇ ਥੱਪੜ ਮਾਰ ਕੇ ਕੜੀ ਆਖਰ ਆ ਗਿਆ